ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਗਾ, ਸੱਤ ਪੌਣੇ ਕੁ ਸੱਤ ਦਾ ਟਾਈਮ ਹੈਗਾ ਤੇ ਦੁੱਧ ਉਬਾਲ ਲਿਆ ਇੱਧਰ। ਥੋੜੀ ਜਿਹੀ ਚਾਹ ਪੀ ਸੀ, ਮੈਂ ਗਰਮ ਕਰਕੇ ਮੈਂ ਪੀ ਲੈਣੀ ਹੈਗੀ। ਤੇ ਹੁਣ ਨਾ ਬੱਚੇ ਸਕੂਲ ਨਹੀਂ ਜਾਂਦੇ ਹੈਗੇ ਤੇ ਹਜੇ ਸੁਖਮਨ ਦਾ ਵੀ ਬਾਰਾਂ ਤਰੀਕ ਤੋਂ ਸਕੂਲ ਲੱਗੂਗਾ। ਗੁਰਮਨ ਦੇ ਪੇਪਰਾਂ 'ਚ ਕਈ ਕਈ ਛੁੱਟੀਆਂ ਹੁੰਦੀਆਂ ਨੇ, ਤਿੰਨ ਪੇਪਰ ਰਹਿ ਗਏ ਉਹਦੇ। ਤੇ ਬਸ ਜਵਾਕ ਪਏ ਰਹਿੰਦੇ ਨੇ ਸਵੇਰ ਵੇਲੇ, ਕਿਉਂਕਿ ਰਾਤ ਨੇ ਪੜ੍ਹਦੇ ਰਹਿੰਦੇ ਨੇ ਹਨਾ। ਇਧਰ ਆਪਾਂ ਸਬਜ਼ੀ ਬਣਾਉਣੇ ਆਗੇ, ਸ਼ਿਮਲਾ ਮਿਰਚ, ਪਿਆਜ਼, ਆਲੂ। ਤੇ ਸਰਦਾਰ ਜੀ ਪੀ ਰਹੇ ਨੇ ਚਾਹ। ਤੇ ਹੁਣ ਮੈਂ ਨਾ ਮੈਂ ਕਿਹਾ ਚਲੋ ਨੇ ਮੈਂ ਦੁੱਧ ਨੂੰ ਉਬਾਲਾ ਦੇ ਲਿਆ ਖੜੀ ਖੜੀ ਨੇ, ਨਾਲੇ ਮੈਂ ਸਬਜ਼ੀ ਬਣਾ ਲਈ। ਮੈਂ ਮੈਂ ਚਾਹ ਪੀਂਦੇ ਪੀਂਦੇ ਹਨਾ ਚੱਕ ਧਰ ਕਰਦੇ ਕਰਦੇ ਸਬਜ਼ੀ ਬਣ ਜੂ, ਕਿਉਂਕਿ ਸਬਜ਼ੀ ਥੋੜੀ ਹੋਈ ਆ। ਕੱਲ ਸਾਡੇ ਪਈ ਸੀ, ਅਸੀਂ ਰਾਤ ਬਣਾਈ ਨਹੀਂ ਹੈਗੀ, ਹੁਣ ਤਾਂ ਅਸੀਂ ਇੱਕ ਟਾਈਮ ਹੀ ਬਣਾਉਣੇ ਆਂਗੇ। ਹੁਣ ਆਹ ਤਿੰਨ ਚਾਰ ਕੁ ਸ਼ਿਮਲਾ ਮਿਰਚ ਪਈਆਂ ਤੇ ਦੋ ਪਿਆਜ਼ ਪਾ ਲਏ, ਦੋ ਆਲੂ ਪਾ ਲਏ ਵਿੱਚ, ਤੇ ਹੁਣ ਇਸ ਤਰ੍ਹਾਂ ਸਬਜ਼ੀ ਬਣ ਜੂਗੀ। ਆਥਣੇ ਪੱਤ ਗੋਭੀ ਪਈ ਹੈਗੀ, ਪੱਤ ਗੋਭੀ ਮਟਰ ਪਏ ਨੇ, ਉਹ ਬਣਾ ਲਾਂਗੇ। ਹੁਣ ਮੈਂ ਚੱਲ ਥੋੜੀ ਜਿਹੀ ਸੱਜਰੀ ਬਣਾ ਲੈਣੇ। ਬੀਬੀ ਤਾਂ ਕਹਿੰਦੀ ਕਹਿੰਦੀ ਦਹੀਂ ਚ ਆਪਾਂ ਰਾਇਤਾ ਰੂਤਾ ਪਾ ਲਾਂਗੇ। ਮੈਂ ਕਿਹਾ ਚੱਲ ਸਬਜ਼ੀ ਪਈ ਹੈਗੀ ਸ਼ਿਮਲਾ ਮਿਰਚ, ਮੈਂ ਕਿਹਾ ਇਹ ਬਣਾ ਲੈਣੇ ਆਂਗੇ। ਦੇਖੋ ਫਿਰ ਬਣਾਉਣ ਨੂੰ ਤਾਂ ਕੀ ਟਾਈਮ ਲੱਗਦਾ ਹਨਾ, ਥੋੜੀ ਜਿਹੀ ਸਬਜ਼ੀ ਬੰਦੇ 'ਚ ਬਣ ਜਾਂਦੀ ਹੈਗੀ ਤੇ ਪਰਿਵਾਰ ਦੇ ਹਿਸਾਬ ਨਾਲ ਹੀ ਸਾਰਾ ਕੁਛ ਕਰਨਾ ਪੈਂਦਾ। ਮੈਂ ਕਿਹਾ ਚਲੋ ਮੈਂ ਕੋਈ ਦੁਪਹਿਰੇ ਭੈਣ ਭਾਈ ਆ ਜਾਂਦਾ ਹੈ, ਹੁਣ ਤਾਂ ਚੱਲ ਸਾਰੇ ਆ ਜਾ ਕੇ ਗਏ ਹੋਏ ਨੇਗੇ, ਪ੍ਰੋਗਰਾਮਾਂ 'ਚ ਰੋਜ਼ ਇਕੱਠੇ ਹੁੰਦੇ ਆਂਗੇ, ਫਿਰ ਵੀ ਪਤਾ ਨਹੀਂ ਹੁੰਦਾ ਕੋਈ ਸੱਜੇ ਖੱਬੇ ਹਨਾ ਆ ਜਾਂਦਾ। ਸਰਦਾਰ ਜੀ ਲੱਗ ਗਏ ਪੱਲੀਆਂ ਚੱਕਣ। ਸਵੇਰ ਦਾ ਟਾਈਮ ਹੈਗਾ, ਸਵੇਰੇ ਸਵੇਰ ਤਾਂ ਬਹੁਤ ਭੱਜ ਦੌੜ ਹੋ ਜਾਂਦੀ ਹੈ। ਇਸ ਤਰ੍ਹਾਂ ਸਬਜ਼ੀ ਬਣ ਜਾਂਦੀ ਹੈਗੀ, ਘੱਟ ਕਰ ਲੈਣੇ ਆਪਾਂ ਹੋਰ ਵੀ, ਕਿਉਂਕਿ ਜਲੂਗੀ ਨਹੀਂ। ਥੋੜੀ ਥੋੜੀ ਅੱਗ ਤੇ ਨਾ ਬਹੁਤ ਵਧੀਆ ਸਬਜ਼ੀ ਬਣਦੀ ਹੈ ਸੇਕ ਤੇ, ਚਾਹੇ ਆਪਾਂ ਚੁੱਲ੍ਹੇ ਤੇ ਬਣਾਉਣੇ ਆ, ਚੁੱਲ੍ਹੇ ਤੇ ਵੀ ਘੱਟ ਸੇਕ ਨਾਲ ਵਧੀਆ ਬਣਦੀ ਹੈਗੀ ਤੇ ਗੈਸ ਤੇ ਵੀ ਦਸ ਮਿੰਟ ਵੱਧ ਲੱਗ ਜਾਂਦੇ ਨੇ। ਆ ਕੇ ਕੱਢ ਦਿਓ ਹਨਾ ਮੱਝਾਂ, ਕਿ ਖੇਤ ਜਾਓਗੇ?
ਮੈਂ ਖੇਤ ਮੋਟਰ ਚਲਾ ਕੇ ਆਉਣੀ ਆ।
ਅੱਛਾ, ਮੈਂ ਹੀ ਕੱਢਾਂ ਫਿਰ।
ਜੇ ਮੈਂ ਆ ਗਿਆ ਤਾਂ ਆ ਕੇ ਕੱਢ ਵੀ ਦੂੰਗਾ।
ਕੈ ਵਜੇ ਆਊਗੀ ਲਾਈਟ?
ਲਾਈਟ ਸਾਢੇ ਸੱਤ।
ਸਾਢੇ ਸੱਤ। ਚੱਲ ਤੁਸੀਂ ਦੁੱਧ ਪਾ ਕੇ ਕਰਿਓ ਫਿਰ, ਮੈਂ ਹੁਣ ਤਾਂ ਹਾਂ ਮੈਂ ਫਿਰ ਮੈਂ ਕੱਢ ਦੂੰਗੀ।
ਵੀ ਆ ਸਕਦੀ ਅੱਜ ਆਊਗਾ ਵਰਨਾ।
ਦੁੱਧ ਪਾਇਆ ਉਹ ਡੈਰੀ ਚ, ਉਹ ਨਾ ਰਹਿ ਜੇ। ਚਿੜੀਆਂ ਦੀ ਚੀਂ ਚੀਂ ਤੁਹਾਨੂੰ ਸੁਣਦੀ ਹੋਊਗੀ। ਸਵੇਰ ਦਾ ਟਾਈਮ ਹੈਗਾ, ਘੁੱਗੀਆਂ ਦੀ ਘੂੰ ਘੂੰ, ਚਿੜੀਆਂ ਦੀ ਚੀਂ ਚੀਂ। ਲੋ ਭੱਜੇ ਜਾਂਦੇ ਨੇ ਵਿਚਾਰੇ ਚੋਗਾ ਚੁਗਣ। ਆਪਣੇ ਨੂੰ ਤਾਂ ਪੰਛੀ ਵਧੀਆ ਨੇਗੇ, ਫਿਕਰ ਨਹੀਂ ਹੈਗਾ। ਆਪਾਂ ਨੂੰ ਫਿਕਰ ਰਹਿੰਦਾ ਗਾ, ਇਹ ਤਾਂ ਬਸ ਆਪਦੇ ਢਿੱਡ ਢਿੱਡ ਦਾ ਫਿਕਰ ਆ, ਚੋਗਾ ਚੁਗ ਲੈਂਦੇ ਨੇ। ਜਦੋਂ ਭੁੱਖ ਲੱਗੀ ਉਹਨੇ ਚੁਗ ਲੈਂਦੇ ਨੇਗੇ ਵਿਚਾਰੇ।
ਦੂਜਾ ਦੂਜਾ ਉੱਤੇ ਗਏ ਸੁਖਮਨ।
ਹੈਂ?
ਚਾਰ ਦੂਜੇ ਉੱਤੇ ਗਈ।
ਆ ਗੁਰਮਨ ਕੋਲ ਸੀ ਰਾਤ ਫੋਨ ਹੇਠਾਂ ਦੂਜਾ। ਹਾਂ, ਉਹ ਗੁਰਮਨ ਕੋਲ ਸੀ, ਕਮਰੇ 'ਚ ਹੋਣਾ ਤੁਹਾਡੇ ਵਾਲੇ 'ਚ, ਤੁਹਾਡੇ ਵਾਲੇ ਕਮਰੇ 'ਚ ਹੋਊ ਉਹ ਤਾਂ। ਥੋੜਾ ਜਿਹਾ ਹੋਰ ਪੱਕ ਜਾਣ ਦੇ। ਗਰਮੀ ਆ ਗਈ ਗੋਹਾ ਸਿੱਟਦੀ ਨੂੰ, ਤੇ ਹੁਣ ਸੌ ਲਾ ਕੇ ਚੁੰਨੀ ਲੈਤੀ ਹੈਗੀ ਤੇ ਗੋਹਾ ਆਪਾਂ ਨੇ ਸਿੱਟ ਦਿੱਤਾ ਹੈਗਾ। ਸੰਭਰ ਕੇ ਢੇਰੀਆਂ ਲਾਤੀਆਂ, ਸਿੱਟਣ ਵਾਲੇ ਰਹਿੰਦੇ ਨੇ, ਪੱਥਣ ਵਾਲਾ ਰਹਿੰਦਾ। ਹੁਣ ਮੈਂ ਕਿਹਾ ਚੱਲ ਦੋ ਕੁ ਬੱਠਲ ਆਪਾਂ ਪੱਥ ਲਿਆ ਕਰਾਂਗੇ ਗੋਹੇ ਦੇ, ਕਿਉਂਕਿ ਹਨਾ ਸਰਦੀਆਂ ਦੇ ਵਿੱਚ ਪਾਥੀਆਂ ਦੀ ਲੋੜ ਰਹਿੰਦੀ ਹੈਗੀ। ਤਾਂ ਕਰਕੇ ਦੋ ਦਿਨ ਹੋ ਗਏ ਮੈਂ ਪੱਥ ਲਾਣੀ ਦੋ ਕੁ ਬੱਠਲ, ਤੇ ਢੇਰੀਆਂ ਰਹਿ ਗਈਆਂ ਚੱਕਣ ਵਾਲੀਆਂ, ਮੈਂ ਚੱਕ ਦਾਂਗੇ। ਅੱਜ ਸਰਦਾਰ ਜੀ ਨੇ ਮੋਟਰਾਂ ਕੱਢ ਲਈਆਂ, ਕਣਕ ਦਾ ਬਸ ਆਹੀ ਲਾਸਟ ਪਾਣੀ ਹੈਗਾ, ਕਿਉਂਕਿ ਅੱਜ ਹਵਾ ਜੀ ਖੜੀ ਆ ਕੁਛ, ਕਈ ਦਿਨ ਹੋ ਗਏ ਹਵਾ ਚੱਲਦੀ ਸੀਗੀ। ਤੇ ਉਹ ਪਹਿਲਾਂ ਮੱਝਾਂ ਮੁੱਝਾਂ ਬੰਨੀਆਂ, ਖੋਲੀਆਂ, ਸਾਫ਼ ਕਰੀਆਂ, ਤੇ ਗੋਹਾ ਹੁਣ ਦੁਬਾਰੇ ਦਾ ਸੰਭਰ ਕੇ ਹਜੇ ਪੱਥਣ ਵਾਲਾ ਪਿਆ ਹੈਗਾ। ਪਾਥੀਆਂ ਪੱਥਣ ਲੱਗ ਗਈ। ਹੁਣ ਮੈਂ ਕਿਹਾ ਚੱਲ ਦਸ ਕੁ ਟੋਕਰੇ ਕਰ ਲੈਣੇ ਆਂਗੇ, ਦਸ ਦਸ ਪੰਦਰਾਂ ਟੋਕਰਿਆਂ ਨਾਲ ਸਿਆਲ ਚ ਲੰਘ ਜਾਣਾ ਵਧੀਆ ਟਾਈਮ। ਜਿਹੜੇ ਨਾ ਵੱਡੇ ਪਸ਼ੂ ਹੁੰਦੇ ਨੇ ਉਹ ਤਾਂ ਸਾਂਭਣੇ ਸੌਖੇ ਨੇ, ਛੋਟੇ ਤਾਂ ਗੋਹਾ ਕਰਕੇ ਉੱਤੇ ਗੇੜੇ ਦੇਈ ਜਾਂਦੇ ਨੇ, ਗੇੜੇ ਦੇਈ ਜਾਂਦੇ ਨੇ, ਕਚੁੰਬਰ ਕੱਢ ਦਿੰਦੇ ਨੇ। ਆਹ ਚਾਰੇ ਖੁਰਲੀ ਵਾਲੇ ਛੋਟੇ ਨੇ, ਚਾਰੇ ਔਖਾ ਕਰਦੇ ਨੇ। ਕਰਕੇ ਹੁਣ ਮੈਂ ਉਹਨਾਂ ਨੂੰ ਦੋ ਟੋਕਰੇ ਕੱਖਾਂ ਦੇ ਇੱਥੇ ਪਾ ਕੇ ਇੱਥੇ ਬੰਨਤਾ ਬਿੰਦੇ ਬਿੰਦੇ। ਮੈਂ ਕਿਹਾ ਮੈਨੂੰ ਇੱਥੋਂ ਬੰਨੇ ਖੋਲੇ ਨਹੀਂ ਜਾਂਦੇ, ਭੱਜਦੇ ਨੇ ਫਿਰ ਚੁੰਨੀਆਂ ਪਾੜਦੇ ਨੇ, ਕੱਪੜੇ ਖਿੱਚਦੇ ਨੇਗੇ। ਹੁਣ ਦੋ ਤਿੰਨ ਦਿਨਾਂ 'ਚ ਸਰਦਾਰ ਜੀ ਕਣਕ ਰਮਾਉਣਗੇ, ਹੁਣ ਸਾਰਾ ਕੰਮ ਆਪਦੇ ਗਲ ਪੈ ਜੂਗਾ।
ਉਹ ਰੋਟੀ ਖਾਣ ਆਇਆ ਹੁਣ ਤੇ ਡੈਡੀ ਕਾ ਖਾ ਗਿਆ?
ਖਾ ਲਈ।
ਹੈਂ? ਬੀਬੀ ਅੱਜ ਜਾਊਗੀ ਧਰਨੇ ਤੇ। ਅੱਗੇ ਪਾਪਾ ਜਾਂਦਾ ਹੁੰਦਾ, ਅੱਜ ਬੀਬੀ ਵੀ ਜਾਊਗੀ ਪਾਪੇ ਨਾਲ ਧਰਨੇ ਤੇ। ਜੇ ਕੋਈ ਮਸਲੇ ਹੱਲ ਹੋ ਜਾਣ ਕਿਸਾਨਾਂ ਦੇ, ਮਸੀਂ ਹੱਲ ਹੋਣਗੇ ਮਸਾ- ਮਸਲੇ ਕਿਸਾਨ ਵੀਰਾਂ ਦੇ। ਪਹਿਲੇ ਤਾਂ ਮੇਰੀ ਇਹ ਸਲਾਹ ਸੀ ਮੈਂ ਮੱਝਾਂ ਨਵਾ ਦੂੰਗੀ, ਪਰ ਮੈਂ ਕਿਹਾ ਜੇ ਨਹੀਂ ਘਰੇ ਹੈਗੇ ਬੰਨਣ ਖੋਲਣ ਦਾ ਹੋਆ, ਇਹ ਤੋਂ ਬਾਅਦ ਦਸ ਵੀਹ ਦਿਨਾਂ ਨੂੰ ਰੋਜ਼ ਟਾਈਮ ਆ ਜੂ ਨਵਾਉਣ ਦਾ, ਰੋਜ਼ ਨਵਾਉਣੇ ਪਿਆ ਕਰਨਗੇ। ਫਿਰ ਇਹ ਘੱਟ ਭੱਜਦੀਆਂ ਜਦੋਂ ਰੋਜ਼ ਨਵਾਉਣੇ ਆ, ਤੇ ਜਦੋਂ ਕਦੇ ਕਦੇ ਨਵਾਉਣੇ ਆ, ਫਿਰ ਹੁਣ ਠੰਡ ਕਰਕੇ ਘੱਟ ਨਵਾਉਣੇ ਆਂਗੇ, ਫਿਰ ਇਹ ਬਾਲਾ ਭੱਜਦੀਆਂ ਨੇ, ਇਹਨਾਂ ਨੂੰ ਐ ਹੋ ਜਾਂਦਾ ਵੀ ਸਾਨੂੰ ਹੁਣ ਖੁੱਲਾ ਛੱਡ ਤਾ। ਮੈਂ ਜੀ ਗੋਹਾ ਸਿੱਟਿਆ ਗਿਆ, ਉਹ ਉੱਥੇ ਪੱਥਾਂਗੇ ਆਪਾਂ ਗੋਹਾ ਅਗਲੀ ਸਾਈਡ। ਰੂੜੀ ਇਸ ਤਰ੍ਹਾਂ ਕਰਵਾ ਲਈ ਹੈਗੀ ਮੈਂ, ਬਾਹਲੀ ਉੱਚੀ ਹੋ ਗਈ ਸੀ, ਹੱਥ ਨਹੀਂ ਸੀ ਜਾਂਦਾ, ਰੇਲ ਗੱਡੀ ਵਾਂਗੂ ਚੜਨਾ ਪੈਂਦਾ ਰੂੜੀ ਤੇ ਵੀ। ਬੱਠਲ ਮੈਂ ਆਹ ਕ- ਦਾਣੇ ਵਾਲਾ ਵੀ ਭੁੱਲ ਕੇ ਗੋਹੇ ਨੂੰ ਲਾ ਲਿਆ, ਇੱਕ ਉਹ ਲੱਗਿਆ ਪਿਆ ਸੀ। ਮੇਰਾ ਵੀ ਦਿਮਾਗ ਇਸ ਤਰ੍ਹਾਂ ਦਾ ਹੀ ਆ, ਗੋਹੇ ਵਾਲੇ ਹੱਥ ਨੇਗੇ। ਧੋਵਾਂਗੇ ਬੱਠਲ ਜਦੋਂ ਹੱਥ ਧੋ ਕੇ ਗੋਹਾ ਪੱਥ ਕੇ। ਮਾੜੇ ਮਾੜੇ ਨਾਲ ਧੁੱਪ ਚੜ ਜਾਂਦੀ ਹੈ, ਵੱਜੇ ਤਾਂ ਹਜੇ ਅੱਠ ਸਵਾ ਅੱਠ ਹੀ ਹੋਣਗੇ, ਪਰ ਧੁੱਪ ਬਹੁਤ ਚੜ ਗਈ। ਪਹਿਲਾਂ ਇਧਰੋਂ ਸਾਰਾ ਸੰਭਰਿਆ, ਸਾਰਾ ਸੰਭਰ ਕੇ ਗਈ ਇਧਰੋਂ ਉੱਤੋਂ ਉੱਤੋਂ ਪੋਲਾ ਪੋਲਾ ਰੇਤਾ ਦਾ ਬਾਹਲਾ। ਉਹ ਪਾਥੀਆਂ, ਆਹ ਪਾਥੀ ਮੈਂ ਪਰਸੋਂ ਪੱਥੀ ਨੇ, ਉਹ ਪਾਥੀਆਂ ਕੱਲ ਪੱਥੀ ਨੇ, ਦੋ ਦਿਨ ਹੋ ਗਏ ਪੱਥਦੀ ਨੂੰ। ਦਸ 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 ਬਾਰਾਂ ਕੁ ਦਿਨ ਪੱਥ ਲਈ, ਟੋਕਰੇ ਹੋ ਜਾਣਗੇ ਪੰਦਰਾਂ, ਇੰਨੇ ਆਪਾਂ ਨੂੰ ਮੁੱਕਦੇ ਨੇ। ਭਾਈ ਸਾਡੀਆਂ ਮਾਈਆਂ ਚੱਲੀਆਂ ਨੇ ਧਰਨੇ ਤੇ। ਹੈ ਮਾਸੀ? ਆ ਮਾਸੀ ਦਾ ਤਾਂ ਫੋਨ ਵੀ ਆਈ ਜਾਂਦਾ ਆ। ਪਾਪਾ ਮਾਈਆਂ ਨੂੰ ਇਕੱਠੀਆਂ ਕਰਦਾ ਫਿਰਦਾ। ਲੈ ਮਾਸੀ ਕਹਿੰਦੀ ਮੇਰੀ ਵੀਡੀਓ ਬਣਾ ਸਮਾਰ ਕੇ। ਆ ਗੱਲ ਕਰ ਲੈ, ਕਿਹਦਾ ਫੋਨ ਆ?
ਨੂੰਹ ਦਾ ਹੋਊ। ਹੈਲੋ। ਧਰਨੇ ਤੇ ਜਾਂਦੀਆਂ ਨੇ ਭਾਈ, ਇੱਕ ਮਾਸੀ ਸਵਰਨ ਮਾਸੀ ਜਾਊ ਇੱਧਰ ਸਰਪੰਚਣੀ।
ਜਿਹਨੇ ਤੈਨੂੰ ਚਾਹੀਦਾ ਕਿ ਕਿਸੇ ਨੂੰ
ਬੀਬੀ ਸਾਡੀ ਆ ਮਾਸੀ।
ਉਹ ਤਾਂ ਆਪਣੀ ਬੀਜਣਾ ਹੀ ਮਸ਼ੀਨ ਚ। ਹਾਂ ਹਾਂ ਟੱਪ ਜੇ ਨਾ।
ਦੇਖ ਘਰ ਦੀਆਂ ਜ਼ਿੰਮੇਵਾਰੀਆਂ ਦੇਖ ਲੈ। ਕੀ ਕਰ ਬਾਬਾ?
ਪੋਤਾ ਪੋਤਾ ਬਾਬਾ ਕੋਈ ਨਹੀਂ, ਤਾਂ ਕਹਿੰਦਾ ਜਾ।
ਅੱਛਾ, ਕੀ ਕਹਿਣਾ ਹੁਣ ਜਾਣਾ?
ਨਾ।
ਹਾਂ,
ਕਹਿੰਦਾ ਆਹ ਪੰਪ ਕਿੱਥੇ ਧਰਿਆ? ਉੱਥੇ ਪੈਰਾਂ 'ਚ ਛੱਡ ਦਿੰਦੇ ਨੇ ਫੂਕ ਪਾਉਣ ਵਾਲਾ।
ਫੇਰ
ਕਹਿੰਦਾ ਲੁਕੋ ਜਾ ਕਰ, ਛੋਟਾ ਪੋਤਾ ਹੈ।
ਫੂਕ ਪਾਉਣ ਵਾਲਾ।
ਹਾਂ ਹਾਂ ਹਾਂ।
ਅੱਛਾ, ਹਵਾ ਭਰਨ ਵਾਲੀ ਫੂਕ ਪਾਉਣਾ।
ਦਵੱਲੀ ਰੇਤਾ।
ਲੋ ਜੀ, ਆਪਣੀਆਂ ਸਫਾਈਆਂ ਸਾਰੀਆਂ ਹੋ ਗਈਆਂ, ਪੋਚੇ ਲਾ ਦਿੱਤੇ ਨੇ। ਉਹ ਬਾਲਟੀ ਵਾਲਾ ਪਾਣੀ ਡੋਲਣ ਵਾਲਾ ਗਾ, ਇੱਥੇ ਤੱਕ ਹੋਰ ਤੱਕ ਲਾ ਲੈਣੇ ਆ ਵਿਹੜੇ 'ਚ ਪੋਚਾ। ਰਹਿ ਗਿਆ ਦਰਵਾਜ਼ਾ। ਚੱਲੀ ਸਵਾਰਨ ਮਾਸੀ। ਇਸ ਤਰ੍ਹਾਂ ਕੰਮ ਹੋ ਗਏ ਨੇ, ਸਾਰੀਆਂ ਸਫਾਈਆਂ। ਦਰਵਾਜ਼ੇ 'ਚ ਰਹਿ ਗਈ ਲੀਰ ਘਸਾਉਣ ਵਾਲੀ ਪੋਚਾ। ਤੇ ਅੱਜ ਆਪਣੀ ਮੇਥੀ ਵੀ ਸੁੱਕ ਜੂਗੀ, ਅੱਜ ਮੇਥੀ ਵੀ ਸੁੱਕ ਜੂ ਆਪਣੀ। ਇਹਨੂੰ ਆਪਾਂ ਡੱਬੇ 'ਚ ਪਾ ਦੇਵਾਂਗੇ। ਥੋੜੀ ਜਿਹੀ ਹੋ ਗਈ, ਦੇਖ ਲੈ ਇੰਨੀ ਸੀਗੀ, ਸੁੱਕ ਕੇ ਮਾੜੀ ਜਿਹੀ ਹੋ ਗਈ, ਫਿਰ ਹੋਰ ਫੁੱਟ ਆਊਗੀ, ਉਹ ਕਰ ਲਾਂਗੇ। ਉਹ ਪੱਲੀ ਆ ਨਾ, ਜਿੱਦਣ ਆਪਣਾ ਆਹ ਬਰਾਂਡੇ ਵਾਲਾ ਬਾਰ ਬੰਦ ਕੀਤਾ ਇੱਧਰਲਾ, ਉਦਾਂ ਹੀ ਲਾਹੀ ਪਈ ਹੈਗੀ। ਮੈੜੀ ਸਮਾਂ ਜਾਰੀ ਹੋਈ ਜਾਂਦੀ ਆ, ਉਹ ਭਿਉਂਤੀ ਪਈ ਆ, ਉਹ ਧੋਣੀ ਆ ਹੁਣ। ਤੇ ਫਿਰ ਮਿਲਦੇ ਹਾਂ। ਮੈਂ ਨਾ ਆਹ ਲੈਤਾ ਗਾ, ਇੱਥੇ ਆਉਂਦੇ ਹੁੰਦੇ ਨੇ ਰਾਜਸਥਾਨ ਤੋਂ ਆਉਂਦੇ ਹੁੰਦੇ ਨੇ ਚੌਲ, ਦਲੀ ਹੋਈ ਦਾਲ, ਮੂੰਗੀ ਮਸਰੀ ਤੇ ਕੁਛ ਇਹਨਾਂ ਨੇ ਆਹ ਲੈਤੇ ਨੇਗੇ ਛੋਲੇ ਭੁੰਨੇ ਹੋਏ। ਤੇ ਸਰਦਾਰ ਜੀ ਪਾਉਂਦੇ ਨੇ ਜੀ ਕੱਖ, ਸਰਦਾਰ ਜੀ ਪਾਉਂਦੇ ਨੇ ਕੱਖ। ਤੇ ਮੇਰੇ ਮਸ਼ੀਨ 'ਚ ਕੱਪੜੇ ਸੁੱਕਣ ਨੂੰ ਗੇੜਾ ਲੱਗਿਆ ਹੋਇਆ। ਇਹ ਇਹਨਾਂ ਦਾ ਛੱਡਿਆ ਹੋਇਆ ਪਾਣੀ, ਮੋਟਰਾਂ ਸਾਡੇ ਚੱਲਦੀਆਂ ਨੇ, ਦੋ ਚੱਲਦੀਆਂ ਨੇ ਕਿ ਤਿੰਨ? ਦੋ ਦੋ ਮੋਟਰਾਂ ਚੱਲ ਰਹੀਆਂ ਨੇ ਖੇਤ। ਇਹ ਨੇ ਹੁਣ ਦਸ ਵਾਲੀ ਚਾਹ ਪੀਣ ਆਏ ਨੇ। ਮਾਈਆਂ ਸਾਡੀਆਂ ਧਰਨੇ ਤੇ ਵਗ ਗਈਆਂ, ਇਹ ਦਸ ਵਾਲੀ ਚਾਹ ਪੀਣ ਆਏ ਨੇ। ਨਾ ਹੁਣ ਮੈਂ ਕਹਿੰਦੇ ਅਸੀਂ ਕੱਖ ਪਾ ਜਾਣੇ ਆ, ਫਿਰ ਦੁਪਹਿਰੇ ਟਾਈਮ ਨਹੀਂ ਲੱਗਣਾ। ਹੋਰ ਭੈਣ ਕੇ ਇੱਕ ਗੁੰਮ ਹੋਰ ਬਣਾਤਾ। ਤੇ ਮੇਰੇ ਮਸ਼ੀਨ 'ਚ ਕੱਪੜੇ ਪਾਏ ਪਏ ਨੇਗੇ ਸੁੱਕਣ ਵਾਲੇ, ਇਹ ਕੱਢ ਦਿਆਂਗੀ। ਸਾਰੇ ਆਪੋ ਆਪਦੇ ਕੰਮ ਲੱਗੇ ਪਏ ਨੇਗੇ ਜਦੋਂ ਹਨਾ। ਬਸ ਹੁਣ ਕੱਪੜੇ ਪਾ ਕੇ ਮੈਂ ਵੀ ਵਿਹਲੀ ਹਾਂ ਦੁਪਹਿਰਾ ਦੁਪਹਿਰਾ। ਤੇ ਸਬਜ਼ੀ ਅੱਜ ਬਣੂਗੀ ਪੱਤ ਗੋਭੀ ਮਟਰ। ਤੇ ਬਾਕੀ ਕੰਮ ਧੰਦੇ ਆਪਣੇ। ਉਹ ਡਿੱਗ ਪਿਆ ਰੇਤਾ, ਉਹ ਡਿੱਗ ਪਿਆ ਉੱਤੇ ਰੇਤਾ, ਹਵਾ ਨਾਲ ਕਾਗਜ਼ ਡਿੱਗ ਪਿਆ। ਇਹ ਸਮਾਰ ਕੇ ਮੋੜਨ ਵਾਲਾ ਆ, ਹਜੇ ਵੀ ਡਿੱਗੀ ਜਾਂਦਾ, ਤਾਹਾਂ ਚੜ ਕੇ ਮੋੜਨ ਵਾਲਾ ਗਾ ਇਹ। ਹਵਾ ਚੱਲ ਪਈ, ਕਣਕ ਤਾਂ ਨੀ ਡਿੱਗਦੀ ਇੰਨੀ ਹਵਾ ਨਾਲ। ਹੋਰ ਪੰਗਾ ਛਿੜ ਗਿਆ।
ਇੱਟਾਂ ਜਿਹੀਆਂ ਧਰਨ ਵਾਲੀ ਨੇ ਇੱਥੇ, ਤੜਕੇ ਮੈਂ ਧਰ ਕੇ ਜਾਂਦੀ ਆ ਇੱਧਰ ਕੱਪੜੇ ਪਾ ਜਾ, ਨਹੀਂ ਫਿਰ ਅੰਦ ਪੈ ਹੱਥ ਨਾਲ ਅਚਾਰ ਵੀ ਪੱਟਿਆ ਪਟਾਇਆ ਖਰਾਬ ਹੋ ਜੂ। ਐ ਸੰਭਾਲ ਔਖੀ ਆ ਚੀਜ਼ਾਂ ਨਹੀਂ ਕਰਨੀ। ਤੇ ਜਦੋਂ ਵੀ ਹਨਾ ਆਪਾਂ ਨੂੰ ਕੰਮ ਹੁੰਦਾਗਾ, ਇਕੱਠਾ ਹੀ ਹੋ ਜਾਂਦਾਗਾ ਸਾਰਾ। ਤਾਂ ਕੱਟਰੂ ਦੀ ਤਰਜੇ ਬੈਠੇ ਨੇਗੇ, ਤੜਕੇ ਪਾਤੀ ਕੱਖ ਇਹਨਾਂ ਨੂੰ ਕੇਰਾ। ਲੋ ਜੀ, ਆਪਾਂ ਕੱਪੜੇ ਸੁੱਕਣੇ ਪਾਉਣੇ ਆਂਗੇ, ਬਸ ਸਾਰੇ ਕੰਮ ਨਿਬੜ ਗਏ, ਹੁਣ ਚਾਹ ਪੀ ਲਾਂਗੇ ਸਾਰੇ ਇਕੱਠੇ ਬਹਿ ਕੇ। ਤੇ ਸਾਰਾ ਕੰਮ ਨਿਬੜ ਗਿਆ ਆਪਣਾ, ਦਸ ਵਾਲੀ ਚਾਹ ਪੀ ਲਾਂਗੇ ਤੋਂ ਬਾਅਦ। ਤੇਰਾ ਇੱਕ ਆਹ ਨੀ ਤੇ ਹੋਰ ਹੈਗਾ ਗੁਰਮਨ, ਕਮੀਜ਼ ਨੀਲਾ ਜਿਹਾ ਟੋਪ ਕੈ ਪਾਲਾ
ਨਾ, ਉਹ ਤਾਂ ਮੈਂ ਪਾਇਆ ਹੀ ਨਹੀਂ।
ਹੈ।
ਪਾਇਆ ਤਾਂ ਹੈ ਨਹੀਂ ਉਹ।
ਕੱਲ ਪਾਇਆ ਤੇ ਉਹ ਉਹ ਤਾਂ ਮਸ਼ੀਨ ਸੁੱਟਿਆ ਹੀ ਨਹੀਂ ਹੈ।
ਪਾਇਆ ਨਹੀਂ ਮੈਂ।
ਮੈਨੂੰ ਐ ਲੱਗਿਆ ਜਿਵੇਂ ਪਾਇਆ ਹੁੰਦਾ। ਸੱਚੋ ਤਾਂ ਪਰਸੋਂ ਧੋਤਾ ਸੀ ਹਨਾ।
ਹੂੰ।
ਤਾਰ ਤਾਂ ਹੁਣ ਬਥੇਰੀ ਵੱਡੀ ਹੋਊਗੀ। ਤੇ ਗੱਲ ਕਰ ਵਿਚਾਲੇ ਜੀ ਆ ਗਈ, ਹੋਰ ਸਾਈਡ ਦੀ ਵਧੀਆ ਥਾਂ ਨਹੀਂ ਸੀ ਹੈਗਾ। ਚਲੋ ਜੀ, ਬਸ ਪਾਏ ਗਏ ਕੱਪੜੇ, ਆਹੀ ਰਹਿ ਗਿਆ ਪਾਉਣਾ ਤੇ ਚੁੰਨੀ ਆ ਜੀਰਾ ਜਿਹਾ ਇਸ ਪਰ। ਲੋ ਜੀ, ਆਪਾਂ ਦਾਲਾਂ ਵੀ ਸਾਂਭ ਦੇਣੇ, ਚਾਹ ਪਾ ਲਾਂਗੇ ਬਸ ਹੁਣ ਇਕੱਠੀ ਪੀ ਲਾਂਗੇ। ਸਰਦਾਰ ਜੀ ਦੇ ਦੋ ਟੋਕਰੇ ਰਹਿ ਗਏ ਸਿੱਟਣ ਵਾਲੇ। ਮੂੰਗੀ ਮਸਰੀ ਮੈਂ ਰਲਮੀ ਪਵਾ ਲਈ ਹੈ। ਦਾਲਾਂ ਉਦੋਂ ਮਹਿੰਗੀਆਂ ਨੇ ਹਨਾ, ਤੇ ਸਬਜ਼ੀਆਂ ਨਾਲ ਹੁਣ ਰੁੱਤ ਜੀ ਨਹੀਂ ਵਧੀਆ ਰਹੀ, ਵਧੀਆ ਨਹੀਂ ਲੱਗਦੀ। ਹੂੰ ਇਹ ਦਿੱਤੀ ਹੈਗੀ ਡੇਢ ਸੌ ਦੀ ਸਵਾ ਕਿੱਲੋ ਮੂੰਗੀ ਮਸਰੀ ਦਿੱਤੀ ਹੈਗੀ, ਡੇਢ ਕਿੱਲੋ ਦੀ ਆਹ ਦਲੇ ਹੋਏ ਛੋਲੇ ਦਿੱਤੇ ਨੇਗੇ, ਸਵਾ ਕਿੱਲੋ। ਹੋਰ ਆਪਣਾ ਕਿਤੇ ਕੰਮ ਆ ਜਾਣਗੇ ਪੈਸੇ ਵੀ ਕਢਾਉਣ।
ਲਿਫਾਫੇ ਸਾਂਭ ਜਾਣਗੇ ਮੈਂ ਕਿਹਾ। ਤੇ ਆਹ ਤਾਂ ਤੁਸੀਂ ਖਾ ਹੀ ਲਓਗੇ, ਹਾਂ, ਇਹ ਤਾਂ ਰਬੜ ਚੜੀ ਨਹੀਂ ਹੋਈ ਸਮਾਰ ਕੇ ਨਾ। ਚਾਹ ਨਾਲ ਛਕ ਲਿਓ, ਇਹ ਤਾਂ ਚਾਹ ਨਾਲ ਵਧੀਆ ਲੱਗਦੇ ਨੇ ਭੁੰਨੇ ਹੋਏ ਛੋਲੇ। ਤੇ ਇਹਦੇ ਵਿੱਚ ਪਾ ਦੇਣੇ ਆਪਾਂ ਚੌਲ। ਸਾਡੇ ਨਾ ਬਾਸਮਤੀ ਚੌਲ ਹੀ ਖਾਂਦੀਆਂ ਨੇ ਸਾਡੇ ਘਰੇ, ਕੜਾਏ ਹੋਏ ਚੌਲ ਅਸੀਂ ਬਸ ਉਹਨਾਂ ਤਾਂ ਇਕੱਲੀ ਖੀਰ ਖੀਰ ਕਰਦੇ ਹੁੰਦੇ ਹਾਂ। ਲਓ ਜੀ, ਆਪਣੀਆਂ ਦਾਲਾਂ ਸੰਭ ਗਈਆਂ। ਆਪਾਂ ਹੁਣ ਵਿਹਲੇ ਹੋ ਕੇ ਆਰਾਮ ਨਾਲ ਬਹਿ ਕੇ ਪੀਂਦੇ ਆਂਗੇ ਚਾਹ। ਜਿੰਨਾ ਚਿਰ ਕੰਮ ਪਏ ਹੋਣ ਹਨਾ, ਖਾਣਾ ਪੀਣਾ ਵੀ ਨਹੀਂ ਵਧੀਆ ਲੱਗਦਾ ਹੈਗਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਿਹੜਾ ਟਾਈਮ ਹੈ ਹੁਣ ਸਾਢੇ ਦਸ ਹੋ ਗਏ ਨੇ। ਬਸ ਆਪਾਂ ਦਾਲਾਂ ਸਾਂਭ ਕੇ, ਚਾਹ ਪੀ ਕੇ ਘੰਟਾ ਰੈਸਟ ਕਰਦੇ ਹਾਂ, ਫਿਰ ਆਪਾਂ ਕੰਮਾਂ ਨਾਲ ਘੁਲਣਾ ਹੋਊਗਾ ਹੱਥਾਂ ਦੇ ਨਾਲ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।